ਇਸ ਔਰਤ ਦੇ ਚਿਹਰੇ ਤੋਂ ਤੁਹਾਨੂੰ ਲੱਗ ਰਿਹਾ ਹੈ ਕਿ ਇਸ ਨੇ ਆਪਣੇ ਪਤੀ ਨੂੰ ਮਾਰ ਕੇ ਡਰਮ ਦੇ ਵਿੱਚ ਲੁਕੋਇਆ ਹੈ। ਆਪਣੇ ਪਤੀ ਦੇ ਉੱਤੇ ਜੋ ਹੈ ਸੀਮੈਂਟ ਦਾ ਘੋਲ ਪਾ ਕੇ ਇਹ ਆਈ ਹੈ। ਨਹੀਂ ਲੱਗ ਰਿਹਾ ਨਾ, ਪਰ ਅਜਿਹਾ ਹੋਇਆ ਹੈ। ਇਹ ਮੁਸਕਾਨ ਆਪਣੇ ਪਤੀ ਦੇ 15 ਟੁਕੜੇ ਕਰਕੇ, ਉਸ ਨੂੰ ਡਰਮ ਦੇ ਵਿੱਚ ਪਾ ਕੇ, ਸੀਮੈਂਟ ਦਾ ਘੋਲ ਪਾ ਕੇ ਅਤੇ ਬਾਅਦ ਦੇ ਵਿੱਚ ਇਹ ਬਾਹਰ ਆਪਣੇ ਬॉयਫ੍ਰੈਂਡ ਸਾਹਿਲ ਦੇ ਨਾਲ ਇਸ ਤਰੀਕੇ ਦੇ ਨਾਲ ਹੋਲੀ ਮਨਾਉਂਦੀ ਨਜ਼ਰ ਆ ਰਹੀ ਹੈ। ਉਹਦੇ ਮੂੰਹ ਦੇ ਵਿੱਚ ਜੋ ਹੈ ਉਹ ਖਾਣ ਵਾਲੀ ਚੀਜ਼ ਪਾ ਰਹੀ ਹੈ ਤੇ ਉਹ ਵੀ ਜਿਹੜਾ ਹੈ ਇਸ ਨੂੰ ਦੁਲਾਰ ਦੇ ਨਾਲ ਖਵਾ ਰਿਹਾ ਹੈ। ਇਹ ਵੀਡੀਓ ਦੇਖ ਕੇ ਬਹੁਤਿਆਂ ਦੇ ਰੌਂਗਟੇ ਖੜੇ ਹੋ ਜਾਣਗੇ ਕਿ ਆਖਿਰਕਾਰ ਇਸ ਔਰਤ ਦੇ ਚਿਹਰੇ ਤੇ ਬਿਲਕੁਲ ਵੀ ਸ਼ਿਕੰਜਾ ਨਹੀਂ ਹੈ। ਇਹ ਔਰਤ ਇੱਕ ਟਾਈਮ ਤੇ ਆਪਣੇ ਪਤੀ ਦੇ ਨਾਲ, ਆਪਣੇ ਬੱਚੇ ਦੇ ਨਾਲ ਡਾਂਸ ਕਰਦੀ ਨਜ਼ਰ ਆ ਰਹੀ ਹੈ। ਦੇਖ ਕੇ ਜਮਾ ਹੀ ਨਹੀਂ ਲੱਗਦਾ ਕਿ ਆਖਿਰਕਾਰ ਇਹ ਪਰਿਵਾਰ ਖੁਸ਼ ਨਹੀਂ ਹੈ। ਦੇਖ ਕੇ ਜਮਾ ਨਹੀਂ ਲੱਗਦਾ ਕਿ ਆਪਣੇ ਪਤੀ ਨੂੰ ਮਾਰਨ ਦੀ ਕੋਸ਼ਿਸ਼ ਕਰਨ ਵਾਲੀ ਹੈ, ਪਰ ਆਪਣੇ ਪਤੀ ਨੂੰ ਮਾਰਨ ਤੋਂ ਬਾਅਦ ਇਹ ਜੋ ਹੈ ਉਹਦੀ ਲਾਸ਼ ਨੂੰ ਟਿਕਾਣੇ ਟਿਕਾਣੇ ਲਗਾ ਕੇ, ਉਸਦੇ ਲਾਸ਼ ਨੂੰ ਡਰਮ ਦੇ ਵਿੱਚ ਪਾ ਕੇ, ਉਸਦੇ ਲਾਸ਼ ਦੇ ਟੁਕੜੇ ਕਰਕੇ ਤੇ ਬੜੇ ਹੀ ਜੋ ਹੈ ਐਸ਼ੋ ਆਰਾਮ ਦੇ ਨਾਲ ਹੋਲੀ ਮਨਾ ਰਹੀ ਹੈ। ਇਹ ਦੋਨਾਂ ਦੇ ਚਿਹਰਿਆਂ ਤੋਂ ਤੁਹਾਨੂੰ ਬਿਲਕੁਲ ਨਹੀਂ ਲੱਗੇਗਾ ਕਿ ਇਹ ਦੋਵੇਂ ਕਿਸੇ ਦਾ ਕਤਲ ਕਰਕੇ ਆਏ ਨੇ। ਜੀ ਹਾਂ, ਇਹ ਹੋਲੀ ਦੀ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਮੁਸਕਾਨ ਅਤੇ ਉਸਦਾ ਬॉयਫ੍ਰੈਂਡ ਫਿਲਹਾਲ ਤਾਂ ਜੇਲ੍ਹ ਦੇ ਵਿੱਚ ਨੇ, ਪਰ ਇਹਨਾਂ ਦੇ ਜਿਹੜੇ ਦਲੇਰੀ ਵੇਖ ਲਵੋ। ਕਿਹਾ ਜਾਂਦਾ ਹੈ ਕਿ ਇੱਕ ਔਰਤ ਆਪਣੇ ਘਰ ਨੂੰ ਸਵਾਰਦੀ ਹੈ, ਪਰ ਇਸਨੇ ਆਪਣੇ ਪਤੀ ਨੂੰ ਹੀ ਦੁਨੀਆ ਤੋਂ ਤੋਰ ਦਿੱਤਾ। ਸਾਹਿਲ ਇੱਕ ਪੜ੍ਹਿਆ ਲਿਖਿਆ ਨੌਜਵਾਨ ਲੰਡਨ ਦੇ ਵਿੱਚ ਨੌਕਰੀ ਕਰਦਾ ਸੀ ਅਤੇ ਆਪਣੀ ਪਤਨੀ ਦੇ ਜਨਮ ਦਿਨ ਤੇ ਖਾਸ ਆਇਆ ਸੀ ਕਿ ਮੈਂ ਆਪਣੀ ਪਤਨੀ ਦਾ ਜਨਮ ਦਿਨ ਮਨਾ ਸਕਾਂ, ਪਰ ਇਸਨੇ ਕੀ ਕੀਤਾ ਉਹ ਤੁਹਾਡੇ ਸਾਹਮਣੇ ਹੈ। ਜੀ ਹਾਂ, ਜੇਕਰ ਤੁਸੀਂ ਨਵੇਂ ਹੋ, ਤੁਹਾਨੂੰ ਨਹੀਂ ਪਤਾ ਕਿ ਆਖਿਰਕਾਰ ਕੀ ਪੂਰਾ ਮਾਮਲਾ ਹੈ, ਤਾਂ ਤੁਹਾਨੂੰ ਇੱਕ ਵਾਰ ਦੁਬਾਰਾ ਮਾਮਲਾ ਦੱਸ ਦਿੰਦੇ ਹਾਂ। ਦਰਅਸਲ ਮੇਰਠ ਦਾ ਇਹ ਮਾਮਲਾ ਹੈ, ਜਿੱਥੇ ਕਿ ਸੌਰਵ ਅਤੇ ਮੁਸਕਾਨ ਆਪਸ ਦੇ ਵਿੱਚ ਇਹਨਾਂ ਨੇ ਲਵ ਮੈਰਿਜ ਕਰਵਾਈ ਸੀ। ਘਰ ਦੇ ਇਸ ਵਿਆਹ ਦੇ ਲਈ ਰਾਜੀ ਨਹੀਂ ਸੀ, ਪਰ ਫਿਰ ਵੀ ਇਹਨਾਂ ਨੇ ਵਿਆਹ ਕਰਵਾਇਆ। ਮੁਸਕਾਨ ਦੇ ਕਹਿਣ ਤੇ ਸੌਰਵ ਜਿਹੜਾ ਹੈ ਆਪਣੇ ਮਾਪਿਆਂ ਤੋਂ ਵੀ ਅਲੱਗ ਰਹਿਣ ਲੱਗ ਗਿਆ। ਇਹਨਾਂ ਦੇ ਕੋਲ ਇੱਕ ਬੱਚੀ ਵੀ ਸੀ ਅਤੇ ਫਿਰ ਵੀ ਜਿਹੜੇ ਨੇ ਇਹ ਮੁਸਕਾਨ ਨੂੰ ਜੋ ਹੈ ਜਿਹੜਾ ਸੌਰਵ ਸੀ ਉਹ ਲੰਡਨ ਰਹਿਣ ਲੱਗ ਗਿਆ ਤੇ ਮੁਸਕਾਨ ਨੂੰ ਪਿਆਰ ਜਿਹੜਾ ਹੈ ਉਹ ਇਹਨਾਂ ਦੇ ਗੁਆਂਢ ਦੇ ਵਿੱਚ ਹੀ ਰਹਿੰਦੇ ਸਾਹਿਲ ਦੇ ਨਾਲ ਪੈ ਗਿਆ ਅਤੇ ਉਸ ਤੋਂ ਬਾਅਦ ਇਹਨਾਂ ਨੇ ਜੋ ਹੈ ਸੌਰਵ ਨੂੰ ਮਾਰਨ ਦੀ ਪਲੈਨਿੰਗ ਬਣਾਈ ਅਤੇ ਉਸਦੇ 15 ਟੁਕੜੇ ਕਰਕੇ ਉਸਨੂੰ ਡਰਮ ਦੇ ਵਿੱਚ ਪਾ ਦਿੱਤਾ ਤੇ ਉਸ ਤੋਂ ਬਾਅਦ ਇਹ ਹਿਮਾਚਲ ਦੀਆਂ ਵਾਦੀਆਂ ਦੇ ਵਿੱਚ ਇੰਜੋਏ ਕਰਨ ਦੇ ਲਈ ਨਿਕਲ ਗਏ ਸੀ। ਪਰ ਇਹਨਾਂ ਦਾ ਪੂਰਾ ਪਰਦਾਫਾਸ਼ ਮੁਸਕਾਨ ਦੀ ਹੀ ਮਾਂ ਨੇ ਕਰ ਦਿੱਤਾ ਤੇ ਉਸਨੇ ਦੱਸਿਆ ਕਿ ਇਸਨੇ ਆਪਣੇ ਪਤੀ ਦੇ ਨਾਲ ਅਜਿਹਾ ਕੀਤਾ ਹੈ। ਹਾਲਾਂਕਿ ਮੁਸਕਾਨ ਦੀ ਮਾਂ ਸੌਤੇਲੀ ਦੱਸੀ ਜਾ ਰਹੀ ਹੈ, ਪਰ ਇਹ ਜੋ ਹੈ ਇਹ ਜ਼ਿਆਦਾ ਮੁੱਦਾ ਨਹੀਂ ਹੈ ਕਿ ਉਹ ਸੌਤੇਲੀ ਹੈ ਜਾਂ ਅਸਲ ਹੈ, ਪਰ ਮੁੱਦਾ ਵੱਡਾ ਇਹ ਹੈ ਕਿ ਆਖਿਰਕਾਰ ਉਸਨੇ ਆਪਣੇ ਪਤੀ ਦੇ ਨਾਲ ਕੀ ਕੁਝ ਕੀਤਾ ਹੈ। ਸੋ ਤੁਸੀਂ ਇਸ ਮਾਮਲੇ ਦੇ ਵਿੱਚ ਕੀ ਰਾਏ ਰੱਖਦੇ ਹੋ, ਕੀ ਕਹਿਣਾ ਚਾਹੋਗੇ ਅਜਿਹੀ ਲੜਕੀ ਦੇ ਬਾਰੇ ਜਿਸਨੇ ਇੱਕ ਮਾਪਿਆਂ ਦਾ ਪੁੱਤ ਖੋਹ ਲਿਆ, ਆਪਣੇ ਹੀ ਪਤੀ ਨੂੰ ਡਰਮ ਦੇ ਵਿੱਚ ਪਾ ਦਿੱਤਾ ਤੇ ਇਸ ਤਰੀਕੇ ਦੇ ਨਾਲ ਇਸ ਦੇ ਚਿਹਰੇ ਤੇ ਸ਼ਿਕੰਜਾ ਵੀ ਨਹੀਂ ਹੈ। ਕਿਹਾ ਜਾਂਦਾ ਹੈ ਕਿ ਇੱਕ ਨਾਰਮਲ ਜਾਨਵਰ ਨੂੰ ਵੀ ਮਾਰਨ ਤੋਂ ਬਾਅਦ ਲੋਕਾਂ ਦੇ ਹੱਥ ਕੰਬ ਪੈਂਦੇ ਨੇ, ਲੋਕ ਜਿਹੜੇ ਨੇ ਉਹ ਡਰ ਜਾਂਦੇ ਨੇ, ਪਰ ਇੱਕ ਔਰਤ ਨੇ ਆਪਣੇ ਹੀ ਪਤੀ ਨੂੰ ਮਾਰ ਕੇ ਉਸਦਾ ਬਿਲਕੁਲ ਵੀ ਰੌਂਗਟਾ ਨਹੀਂ ਖੜਾ ਹੋਇਆ, ਬਿਲਕੁਲ ਵੀ ਉਸਦੇ ਚਿਹਰੇ ਤੇ ਸ਼ਿਕੰਜਾ ਜਿਹੜਾ ਹੈ ਉਹ ਨਹੀਂ ਆਇਆ। ਸੋ ਅਜਿਹੀ ਔਰਤ ਦੇ ਬਾਰੇ ਕੀ ਰਾਏ ਰੱਖਦੇ ਹੋ, ਕੀ ਕਹਿਣਾ ਚਾਹੋਗੇ? ਉਸਦੇ ਪਤੀ ਨੂੰ ਤੁਸੀਂ ਵੀ ਚਾਹੁੰਦੇ ਹੋ ਜੇਕਰ ਇਨਸਾਫ ਮਿਲੇ ਤੇ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹ ਮੁੱਦਾ ਵੱਧ ਤੋਂ ਵੱਧ ਵਾਇਰਲ ਹੋਵੇ।